ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਓ। ਸ਼ਾਮ ਜੇ ਨੂੰ ਵੀਡੀਓ ਬਣਾਉਣ ਲੱਗੇ ਆ 10/9/2025 ਨੂੰ। ਬਾਈ ਪਰਮ ਮਿੱਤਰ ਸਾਡਾ ਹਰਦੀਪ ਸਿੰਘ ਭੁੱਲਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਹਰਦੀਪ, ਕੀ ਹਾਲ ਹੈ ਵੀਰੇ?
ਵਧੀਆ ਵਧੀਆ ਬਾਈ ਜੀ, ਆਪਣੇ ਹਾਂਜੀ ਹਾਂਜੀ ਵਧੀਆ ਬਾਈ ਜੀ, ਆਪਣੇ ਦੱਸੋ ਠੀਕ ਠਾਕ ਹੋ?
ਹੋਰ ਠੀਕ ਠਾਕ ਹੋ? ਇੱਧਰ ਸਾਈਡ ਵਾਲੇ ਬਾਈ ਬਹੁਤ ਵਧੀਆ। ਕੋਈ ਵੇਚਿਆ ਵੱਟਿਆ ਅੱਜ?
ਨਹੀਂ ਬਾਈ, ਹਜੇ ਤੱਕ ਤਾਂ ਕੋਈ ਸੌਦਾ ਨਹੀਂ।
ਸਰਾਧਾਂ ਦਾ ਸਰ। ਚਲੋ ਕੋਈ ਗੱਲ ਨਹੀਂ ਬਾਈ, ਆਪਾਂ ਗੱਲਾਂ ਘੱਟ ਕਰੀਏ।
ਹਾਂ, ਸਰਾਦਾ ਤਾਂ ਹੈਗਾ ਜੀ, ਉਹ ਵੈਸੇ ਗਾਹਕ ਹੈਗੇ ਜੀ।
ਗਾਹਕ ਵਧੀਆ ਸੀ ਨਾ? ਹਾਂ, ਜੇ ਕਿਸੇ ਨੇ ਭਰਾ ਨੇ ਕੋਈ ਟਰੈਕਟਰ ਲੈਣਾ ਵੇਚਣਾ ਤਾਂ ਮੰਡੀ ਜ਼ਰੂਰ ਆਇਆ।
ਹਾਂ, ਚੱਲਦਾ ਫਿਰਦਾ ਕੰਮ।
ਠੀਕ ਹੈ ਜੀ।
ਹਾਂ, ਇਹ ਤਾਂ ਨਹੀਂ ਸਹੀ ਹੈ ਬਾਈ।
ਕਿੰਨੇ ਟਰੈਕਟਰ ਆਪਣੇ ਕੋਲ ਅੱਜ?
ਟਰੈਕਟਰ ਵੀਰੇ ਅੱਜ ਮੰਨ ਕੇ ਚਲੋ ਲਾਏ ਆਪਾਂ 8 ਟਰੈਕਟਰ ਤੇ।
8 ਟਰੈਕਟਰ।
ਹਾਂਜੀ,
ਬਾਈ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ, ਦਿਖਾ ਕਰਾਂ।
ਹਾਂ, ਹਾਲੈਂਡ ਤੋਂ ਆ ਜਾਓ ਬਾਈ ਜੀ।
ਸ਼ੁਰੂ ਨੰਬਰ 'ਚ ਪਹਿਲਾਂ ਤੇਰਾ ਫੋਨ ਨੰਬਰ ਬੋਲ ਦੇ ਸੱਚ।
ਬਾਈ ਜੀ 88377 97500, 97500।
ਹਾਂਜੀ, 88377 97500 ਬਾਈ ਦਾ ਫੋਨ ਨੰਬਰ ਹੈ ਬਾਈ, ਨੋਟ ਕਰ ਲਓ, ਸਕਰੀਨ ਤੇ ਹੀ ਪਾ ਦਾਂਗੇ।
ਡਿਸਟ੍ਰਿਕਟ ਬਠਿੰਡਾ, ਪਿੰਡ ਕਾਗਜ਼।
ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊ, ਸਾਰਿਆਂ ਦੇ ਵਿੱਚ ਪੁਰਾਣੇ ਕੱਟੇ ਜਾਣਗੇ।
ਹਾਂਜੀ, ਉੱਚਾ ਮਾਲ ਟਰੈਕਟਰ। ਹਾਂਜੀ, ਕੱਟੇ ਜਾਣਗੇ।
ਕੋਈ ਵੀ ਟਰੈਕਟਰ ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਬਾਈ ਨੂੰ ਛੱਡ ਦਿਓ, ਤੁਸੀਂ ਮੇਰੇ ਤੇ ਛੱਡ ਦਿਓ।
ਫਸਟ ਓਨਰ ਜਾਂ ਸੈਕੰਡ ਓਨਰ ਹੀ ਹੋਣਗੇ ਬਾਈ ਜੀ।
ਜੇ ਕੋਈ ਲੋਨ ਕਰਾਉਣਾ ਟਰੈਕਟਰ ਦਾ, ਆਪਣਾ ਨੰਬਰ ਨੋਟ ਕਰ ਲਓ 94653 62000। ਆਪਾਂ ਨੂੰ ਯਾਦ ਕਰ ਲਓ, ਥੋੜਾ ਸੌਦਾ ਕਰਾ ਦਾਂ। ਸ਼ੁਰੂ ਕਰਦੇ ਆਪਾਂ ਸੋਨਾਲੀਕਾ 35 ਵਾਲੇ ਤੋਂ। 2020 ਮਾਡਲ ਟਰੈਕਟਰ ਹੈ ਬਾਈ ਜੀ, ਟਰੈਕਟਰ ਸਾਫ ਸੁਥਰਾ ਹੈ। ਇਹਦਾ ਨੰਬਰ ਕਿੱਥੋਂ ਦਾ ਹਰਦੀਪ ਬਾਈ?
ਇਹ ਹਰਿਆਣਾ ਹੋਊ ਬਾਈ।
ਹਰਿਆਣਾ ਨੰਬਰ ਹੈ, 3,85,000 ਰੁਪਏ ਡਿਮਾਂਡ ਹੈ, ਸੌਦਾ ਟਰੈਕਟਰ ਦਾ 3.5 ਲੱਖ ਰੁਪਏ ਦਾ ਹਨਾ। ਅੱਗੇ ਬਾਈ ਕੋਲੇ ਆ ਗਿਆ 5500 ਹਾਲੈਂਡ, ਪੂਰਾ ਸੋਹਣਾ ਟਰੈਕਟਰ ਹੈ ਬਾਈ, ਪੰਜਾਬ ਨੰਬਰ ਹੈ, PV 11, owner first ਕੇ ਸੈਕੰਡ ਬਾਈ?
ਹਾਂਜੀ, 5500 10 ਮਾਡਲ। ਇਹ ਸੈਕੰਡ ਓਨਰ ਹੈ ਵੀਰੇ।
ਸੈਕੰਡ ਓਨਰ ਟਰੈਕਟਰ ਹੈ।
ਪਾਸਿੰਗ ਹੈਗੀ ਹੈ ਬਾਈ ਇਹਦੀ 29 ਤੱਕ ਦੀ।
ਪਾਸਿੰਗ, ਅੱਛਾ ਪਾਸਿੰਗ ਅੱਗੇ ਹੋਈ ਵੀ ਹੈ। ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ, ਫੁੱਲ ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਵਾਲਾ, ਸੀਟ ਸੂਟ ਤੁਸੀਂ ਚੈੱਕ ਕਰ ਸਕਦੇ ਹੋ ਆਪ ਹੀ।
ਹਾਂਜੀ
ਪੂਰਾ ਸੋਹਣਾ ਟਰੈਕਟਰ ਹੈ, ਡੈਕ ਕਨੋਪੀ ਲੱਗੇ ਹੋਏ ਆ ਹਨਾ। ਹਰਦੀਪ ਬਾਈ ਇਹਦਾ ਮੁੱਲ ਕੀ ਹੈ ਤੇ ਦੇਣਾ ਕਿੰਨੇ ਦਾ ਬਸ?
ਹਾਂਜੀ ਬਾਈ ਜੀ। ਬਾਈ ਜੀ ਆਪਾਂ ਡਿਮਾਂਡ ਤਾਂ ਨਹੀਂ ਕਰਦੇ 5,10,000 ਰੁਪਇਆ।
ਠੀਕ ਹੈ ਜੀ,
ਇੱਕੋ ਹੀ ਗੱਲ ਆ ਬਾਈ ਜੀ, ਆਪਾਂ ਦੇ ਦਿਆਂਗੇ 4,75,000 ਰੁਪਏ ਦਾ।
4,75,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਹਾਲੈਂਡ 55।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ ਬਾਈ, ਟਾਇਰ ਟੂਰ ਚੰਗੇ MRF ਦੇ, ਬਸ ਜਸ ਵੈਸੇ ਟਾਇਰ ਹੈ ਜੀ, ਸਾਹਮਣੇ ਤੁਹਾਨੂੰ ਦਿਖੀ ਜਾਂਦੇ।
ਹਾਂਜੀ ਠੀਕ ਹੈ ਬਾਈ ਜੀ। ਅੱਗੇ ਬਾਈ ਹੈਗਾ ਟਰੈਕਟਰ ਸਪੈਸ਼ਲ ਐਡੀਸ਼ਨ 2017 ਮਾਡਲ। ਇਹ ਟਰੈਕਟਰ ਸਾਰੇ 19 ਮਾਡਲ, ਸੌਰੀ 19 ਮਾਡਲ ਹੈ, ਨੰਬਰ PV 60 ਗਿੱਦੜਬਾਹੇ ਦਾ, ਗੁਰਦਾਸ ਮਾਨ ਵਾਲੇ ਦਾ, ਉੱਥੋਂ ਦਾ ਹਾਕਮ ਸੂਫੀ ਵੀ ਹੋਇਆ ਨਾ।
ਨਹੀਂ ਬਾਈ ਜੀ, 19 ਮਾਡਲ ਹੈ, ਸੌਰੀ। ਹਾਂਜੀ ਬਾਈ, PV 60 ਹੈ ਜੀ। ਹਾਂਜੀ ਹਾਂਜੀ, ਪੱਕਾ ਨੰਬਰ ਹੀ ਹੈ ਬਾਈ ਜੀ, ਲੱਗਿਆ ਨਹੀਂ ਹੋਇਆ ਨੰਬਰ।
ਠੀਕ ਹੈ, ਓਰੀਜਨਲ ਟਰੈਕਟਰ ਹੈਗਾ।
ਕਿਤੇ ਮਰਗਿਆੜਾ ਜੀ ਕੰਪਾਊਂਡ ਜੀ ਵੱਜੀ ਲਾ ਕੇ ਕਹਿੰਦੇ ਨੰਬਰ ਰੰਗ ਨੰਬਰ ਲੱਗਿਆ ਹੋਇਆ।
ਹਾਂ, ਹਰਿਆਣੇ ਵਾਲੇ ਮਰਾਉਂਦੇ ਨਾ, ਆਪਣੇ ਪੰਜਾਬ 'ਚ ਤਾਂ ਘੱਟ ਆਉਂਦਾ।
ਉਹ ਗਿੱਦੜ ਦੇ ਵਿੱਚ ਵੀ ਮਰਵਾ ਲੈਂਦੇ ਆ ਬਾਈ ਉਹਨਾਂ ਸੇਮ ਦਾ ਕਰਕੇ।
ਹਾਂ, ਟਰੈਕਟਰ ਪੂਰਾ ਸੋਹਣਾ, ਸ਼ੋਅ ਸੱਪੇ ਦਾ ਵੀ ਨਵਾਂ ਹੀ ਪਿਆ।
ਫਸਟ ਓਨਰ ਹੈ ਬਾਈ, ਫਸਟ ਓਨਰ ਹੈ।
ਬਾਈ ਇਹਦਾ ਮੁੱਲ ਕੀ ਹੈ ਤੇ ਕਿੰਨੇ ਦਾ ਬਾਈ ਇਹ?
ਇਹਦਾ ਬਾਈ ਡਿਮਾਂਡ ਆਪਾਂ ਕਰਦੇ 7,45,000 ਰੁਪਇਆ, ਤੇ ਇਹਦੇ ਬਾਈ ਆਪਾਂ ਦੇ ਦਿਆਂਗੇ ਮੰਨ ਕੇ 7,15,000 ਰੁਪਇਆ ਦੇ ਦਿਆਂਗੇ ਆਪਾਂ।
ਠੀਕ ਹੈ ਬਾਈ ਜੀ, 7,15,000 ਦਾ ਸਪੈਸ਼ਲ ਐਡੀਸ਼ਨ ਪੰਜਾਬ।
ਬਾਕੀ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਤੇ ਹੋਰ ਵੀ ਆਫਰ ਮਾਨ ਦੇਵਾਂਗੇ ਆਪਾਂ।
ਕਿਵੇਂ ਬਾਈ?
5000 ਰੁਪਇਆ ਤੁਹਾਡੀ ਦੇਖ ਕੇ ਵੀਡੀਓ ਆ ਕੇ ਕਹਿੰਦੇ ਬਾਈ ਦੀ ਵੀਡੀਓ ਦੇਖ ਕੇ ਆਏ 10 5000 ਰੁਪਇਆ ਹੋਰ ਛੱਡ ਦਿਆਂਗੇ।
ਵੈਰੀ ਗੁੱਡ, ਠੀਕ ਹੈ ਬਾਈ ਜੀ। ਤੇ ਟਰੈਕਟਰ ਤੇ ਬਾਈ 5 ਲੱਖ ਰੁਪਏ ਦਾ ਲੋਨ ਕਰਾ ਦਾਂਗੇ, ਕੋਈ ਵੀ ਆ ਜੇ 5, 5.25 ਲੱਖ ਦਾ ਲੋਨ ਅਸੀਂ ਕਰਵਾ ਕੇ ਦੇਵਾਂਗੇ। ਅੱਗੇ ਆ ਜਾਂਦਾ ਹੈਗਾ 5500 ਹਾਲੈਂਡ, ਬਾਈ ਨੇ ਤਾਂ ਦੋ ਲਾਈ ਖੜਾ ਹੈਗਾ, ਭਾਲਦੇ ਸੀ ਕਿ ਮੈਨੂੰ ਫੋਨ ਕਰਦੇ ਹੁੰਦੇ ਸੀ, ਆਪਣਾ ਟਰੈਕਟਰ ਵਿਕ ਗਿਆ ਸੀ ਬਾਈ। ਆਹ ਖੜਿਆ ਬਾਈ ਕੋਲੇ ਹਾਲੈਂਡ 5500 PV 13 number ਦਾ ਆ ਗਿਆ, ਇੱਕ 11 ਨੰਬਰ ਦਾ, PV 11 number ਦਾ ਆ ਗਿਆ। ਮਾਲਵੇ ਦੇ ਹੀ ਨੇ ਦੋਨੋਂ ਟਰੈਕਟਰ ਹਨਾ।
ਹਾਂਜੀ ਬਾਈ ਜੀ, ਇਹ ਵੀ ਤਕਰੀਬਨ ਇਹ ਫਸਟ ਓਨਰ ਹੋਊਗਾ ਬਾਈ ਇਹ ਜੀ।
ਪੂਰਾ ਚੰਗਾ ਟਰੈਕਟਰ ਹੈ ਜੀ।
ਇਹ ਫਸਟ ਓਨਰ ਹੋਊਗਾ ਸ਼ਾਇਦ।
ਫਸਟ ਓਨਰ ਟਰੈਕਟਰ ਆ ਬਾਈ, ਦੇਖੋ ਬਾਡੀ ਲਾਈਨ ਦਾ ਚੈੱਕ ਕਰ ਲਓ, ਪੂਰਾ ਨਵਾਂ ਟਰੈਕਟਰ ਆ, ਫੁੱਲ ਟੌਪ ਮਾਡਲ ਹੈ, 3 ਸਪੀਡ ਚ ਆ ਜਾਂਦਾ ਨਾ।
ਡਬਲ ਡਿਸਟ੍ਰੀਬਿਊਟਰ ਹੈ ਜੀ।
ਡਬਲ 80 85 ਪੈਸੇ ਟਰੈਕਟਰ ਨੂੰ ਟਾਇਰ ਹੈ।
ਹਾਂਜੀ, ਪੱਕੇ ਟਾਇਰ ਆ ਬਾਈ।
ਅਪੋਲੋ ਕੰਪਨੀ ਦੇ ਚਾਰੇ ਪੂਰੇ ਚੱਕੇ। ਇਹਦਾ ਮੁੱਲ ਕੀ ਹੈ ਬਾਈ ਤੇ ਇਹ ਦੇਣਾ ਕਿੰਨੇ ਦਾ ਵੀਰੇ?
ਬਾਈ ਜੀ, ਇਹਦੀ ਡਿਮਾਂਡ ਕਰਦੇ ਆਪਾਂ 4,95,000 ਰੁਪਇਆ।
ਠੀਕ ਹੈ ਬਾਈ ਜੀ।
ਇਹ ਦੇਣ ਲੈਣ ਵੀਰੇ ਦੇ ਦਾਂਗੇ 4,65,000 ਰੁਪਏ ਦਾ। 65,000 ਦਾ।
4,65,000 ਦਾ ਟਰੈਕਟਰ ਮਿਲ ਜੂਗਾ ਮਿੱਤਰੋ।
ਸਾਰਾ ਸਮਾਨ ਇਹਦੇ ਜਿਵੇਂ ਲੱਗਿਆ ਲੱਗਿਆ ਜੀ।
ਠੀਕ ਹੈ, ਇਹਦੇ ਲੋਨ ਨਹੀਂ ਹੋਣਾ, ਜੇ ਹੋਇਆ ਤਾਂ ਲੋਨ ਮੇਰੇ ਹਿਸਾਬ ਨਾਲ 2.5 ਲੱਖ ਦਾ ਹੋਊਗਾ ਨਾ?
ਇਹਦੇ ਤੇ ਬਸ ਇਹਦੇ ਨਹੀਂ ਹੋਣਾ ਵੀਰੇ, ਦੂਜੇ ਤੇ ਹੋ ਜਾਊਗਾ।
ਹੋ ਜਾਊਗਾ।
ਹਾਂ, ਉਹਦੇ
ਅੱਗੇ ਬਾਈ ਹੈਗਾ 855 2017 ਮਾਡਲ ਹੈ ਜੀ।
17 ਮਾਡਲ।
ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਹੈ।
ਹਾਂਜੀ, 17 ਮਾਡਲ, ਪੰਜਾਬ ਨੰਬਰ ਬਾਈ ਜੀ, ਆਪਣੇ ਕੋਲ ਸਾਰੇ ਆਲ ਪੰਜਾਬ ਨੰਬਰ ਹੀ ਹੁੰਦੇ ਨੇ।
ਟੌਪ ਮਾਡਲ ਟਰੈਕਟਰ ਆਂਦਾ ਜੀ ਇਹ।
ਟੌਪ ਆ ਗਿਆ ਬਾਈ ਜੀ, ਡਬਲ ਡਿਸਟ।
ਬੜਾ ਸੋਹਣਾ ਪਿਆ ਬਾਈ, ਬਾਡੀ ਲਾਈਨ ਦਾ ਟਰੈਕਟਰ ਹੈ।
ਹਾਂਜੀ, ਨਾਲ ਦੇ ਟਾਇਰ ਆ ਬਾਈ ਟਰੈਕਟਰ ਦੇ।
ਇਹਦੇ 17 ਮਾਡਲ ਦੇ ਨਾਲ ਦੇ ਆ।
ਹਾਂਜੀ, ਨਾਲ ਦੇ ਆ ਜੀ।
ਦੇਖ ਲਓ, ਟਰੈਕਟਰ ਦੇ ਪਏ ਆ 70 ਕੁ ਪੈਸੇ ਵਾਂਗੂ ਟਾਇਰ ਨਾ।
ਚਾਰੇ ਟਾਇਰ ਹੀ ਨਾਲ ਦੇ ਬਾਈ ਜੀ, ਕੋਈ ਮਾਰਕਾ ਮੂਰਕਾ ਨਹੀਂ ਲੱਗਿਆ ਹੋਇਆ।
ਮਗਰਾੜ ਮਰੂੜ ਵੀ ਪੂਰੇ ਸੋਹਣੇ ਆ। ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ, ਪੂਰਾ ਚੰਗਾ ਟਰੈਕਟਰ ਹੈ।
ਹਾਂਜੀ, ਫਸਟ ਓਨਰ ਹੀ ਹੈ ਬਾਈ ਇਹ ਵੀ।
ਫਸਟ ਓਨਰ ਹੈ। ਤੇ ਇਹਦਾ ਸੌਦਾ ਕਿੰਨੇ ਦਾ, ਮੁੱਲ ਕੀ ਹੈ ਤੇ ਸੌਦਾ ਕੀ ਹੈ?
ਹਾਂਜੀ,
5
ਇਹਦਾ ਬਾਈ ਡਿਮਾਂਡ ਦਾ ਆਪਾਂ 5,65,000 ਰੁਪਏ ਕਰਦੇ, ਦੇ ਦਿਆਂਗੇ ਵੀਰੇ ਆਪਾਂ ਮੰਨ ਕੇ ਚੱਲੋ 4 ਲੱਖ 5, ਸੌਰੀ, 5,40,000 ਰੁਪਏ ਦਾ।
5,40,000 ਦਾ ਤੇ 5000, 5000 ਉਹ ਤਾਂ ਆਪਣਾ ਪੱਕਾ ਹੀ ਹੈ ਨਾ।
ਬਾਕੀ ਹੋਰ ਵੀ ਮਾਨਤਾਨ ਕਰ ਦਿਆਂਗੇ। ਉਹ ਤਾਂ ਬਾਈ ਤੁਹਾਡਾ ਪੱਕਾ, ਹਰੇਕ ਟਰੈਕਟਰ ਤੁਹਾਡਾ ਪੱਕਾ ਬਾਈ ਜੀ।
ਠੀਕ ਹੈ ਬਾਈ ਜੀ। ਉਹ ਬਾਈ ਸਾਡਾ ਨਹੀਂ ਹੈਗਾ 5000 ਰੁਪਿਆ, ਉਹ ਤੁਹਾਨੂੰ ਦੇਣਾ ਅਸੀਂ।
ਸਾਨੂੰ
ਕਿਤੇ ਬੱਚੇ ਅਗਲਾ ਕਹਿੰਦੇ 5000 ਆਪਦਾ ਪੱਕਾ ਕਰ ਗਿਆ।
ਨਹੀਂ ਨਹੀਂ ਬਾਈ, ਉਹਨਾਂ ਦੋਨੇ ਹੀ ਆ।
ਠੀਕ ਹੈ ਬਾਈ, ਜਿਹੜਾ ਕੋਈ ਟਰੈਕਟਰ ਲੈ ਕੇ ਜਾਊ ਉਹਨੂੰ ਦੇਣਾ 5000 ਰੁਪਏ।
ਹਾਂ, ਨਹੀਂ ਨਹੀਂ, ਉਹਨਾਂ ਨੂੰ ਦੇਣਾ ਜੀ।
ਅੱਗੇ ਬਾਈ ਕੋਲ ਹੈਗਾ 2021 ਮਾਡਲ, 6,45,000 ਰੁਪਇਆ ਡਿਮਾਂਡ ਕਰਦਾ ਬਾਈ। 21 ਮਾਡਲ ਟਰੈਕਟਰ ਨਵਾਂ, ਨਾਲ ਦੇ ਟਾਇਰ ਨੇ, ਅਲਟਰਾ ਸਾਈਡ ਗੇਅਰ ਵਾਲਾ ਹਨਾ, ਉਹਦਾ ਟੌਪ ਮਾਡਲ ਹੀ ਹੈ। ਵਿੱਚ ਥੱਲੇ ਬੜਾ ਚਮਕਾਇਆ, ਕੀ ਮਾਰਿਆ ਕੀ ਹੈ ਪਤੰਦਰ ਇਹਦੇ?
ਬਾਈ ਟਰੈਕਟਰ ਹੀ ਨਵਾਂ, ਫਸਟ ਓਨਰ ਟਰੈਕਟਰ ਚੱਲੇ ਹੀ ਸਾਡਾ 17 1800 ਘੰਟਾ ਚੱਲਿਆ ਜੀ।
ਅੱਛਾ ਦੇਖੋ, ਇਸ ਹਿਸਾਬ ਨਾਲ ਲਾ ਜਿਵੇਂ ਰੰਗ ਕਰਕੇ ਸ਼ੀਸ਼ਾ ਚਮਕਦਾ ਹੁੰਦਾ ਹੈ।
ਗੱਲਾਂ ਆਪਣੇ ਲੋਕਲ ਨੰਬਰ ਹੀ ਹੈ ਜੀ ਇਹ ਵੀ।
ਪੰਜਾਬ ਨੰਬਰ PB 7 ਆ, ਜਿੱਥੋਂ ਰੰਗ ਲਿਆ ਜਿੰਨਾ ਕੁ ਉਨਾ ਕੁ ਤੱਕ ਉਵੇਂ ਜਿਵੇਂ ਪਿਆ ਬਾਈ ਹਨਾ।
ਹਾਂਜੀ ਬਾਈ ਜੀ, ਆਪਾਂ ਇਹਦੇ ਕੋਈ ਰੰਗ ਪਤੰਗ ਕਰਿਆ ਨਹੀਂ ਬਾਈ ਉਵੇਂ।
ਠੀਕ ਹੈ, ਇਹ ਕਿੰਨੇ ਦਾ ਦੇਣਾ ਹਰਦੀਪ ਬਾਈ?
ਵੀਰੇ ਇੱਕੋ ਹੀ ਗੱਲ ਆ, ਸਹੀ ਇਹਦਾ 6 ਲੱਖ ਰੁਪਇਆ ਦੇ ਦਿਆਂਗੇ ਮਤਲਬ।
ਤੇ 6 ਲੱਖ ਦਾ ਰੇਟ ਤੇ ਲੋਨ ਹੋ ਜੂ ਬਾਈ।
ਚੱਲ ਪੂਰੇ ਦਾ ਦੇ ਦਿਆਂਗੇ, 6 ਲੱਖ ਦੇ ਦੇ ਦਿਆਂਗੇ, ਕੋਈ ਚੱਕਰ ਨਹੀਂ।
ਮਾਨਦਾਨ 5000 ਉਹ ਤਾਂ ਪੱਕਾ ਹੀ ਆਪਣਾ ਨਾ, ਉਹਦੇ ਜਿਹੜੇ ਜਵਾਨ ਚੋਂ ਨਿਕਲੀ ਗੱਲ ਦੁਬਾਰੇ ਥੋੜਾ ਵਾਪਸ ਹੁੰਦੀ ਹੈ।
ਇਹਦੇ ਤਾਂ ਨਾ ਕਰਾਓ। ਚੱਲ ਕਰ ਦਿਆਂਗੇ, ਕੋਈ ਗੱਲ ਨੀ, ਜਿਹੜੀ ਕਹਿ ਤੀ ਜੀ।
5 ਲੱਖ ਰੁਪਏ ਆਪਣਾ ਕਹਿ ਕੇ ਸੌਦਾ ਕਰਕੇ।
6 ਲੱਖ ਰੁਪਏ ਦਾ ਲੋਨ ਹੀ ਹੋ ਜੂ ਵੀਰੇ, ਇਹਦੇ ਭਰਨ ਦਾ ਕੁਝ ਵੀ ਨਹੀਂ ਪੈਣਾ।
ਠੀਕ ਹੈ ਜੀ, ਆਧਾਰ ਕਾਰਡ ਲਿਆਓ, ਸਿਬਲ ਚੈੱਕ ਕਰਾਓ ਤੇ ਟਰੈਕਟਰ ਲੈ ਜਾਓ।
ਹਾਂਜੀ,
ਇਹੀ ਹੈ ਨਾ। ਅੱਗੇ 2015 ਮਾਡਲ, ਬੜਾ ਸੋਹਣਾ ਟਰੈਕਟਰ ਆ ਵੀ ਯਾਰ,
ਫਸਟ ਓਨਰ ਹੀ ਹੈ ਬਾਈ ਜੀ ਇਹ ਵੀ।
ਫਸਟ ਓਨਰ, ਪੰਜਾਬ ਨੰਬਰ ਟਰੈਕਟਰ ਹੈ। ਟਰੈਕਟਰ ਦੇ ਟਾਇਰ ਵੀ ਬਾਈ ਨਾਲ ਦੇ ਆ ਕਿ ਦੁਬਾਰਾ ਦੇ ਆ?
ਨਾਲ ਦੇ ਟਾਇਰ ਆ ਬਾਈ ਜੀ, ਮਗਰਲੇ ਟਾਇਰ।
ਬਸ ਇੱਕ ਐ ਵੀ 2 ਸਪੀਡ ਹੈ ਨਾ, ਨਾਲ ਦੇ ਟਾਇਰ ਨੇ 2015 ਦੇ।
ਹਾਂਜੀ ਹਾਂ,
ਮਗਰਾੜ ਮਰੂੜ ਦੇਖੋ ਵਿੱਚੋਂ, ਪੂਰਾ ਨਵਾਂ, ਸਤਨਾਮ ਵਾਹਿਗੁਰੂ, ਪੂਰਾ ਫੁੱਲ ਨਵਾਂ ਟਰੈਕਟਰ ਹੈ ਬਾਈ ਜੀ। ਬੇਸ਼ੱਕ ਮੂੰਹ ਵੇਖ ਲਿਓ ਹੈ ਜੀ, ਖੁੱਲੇ 10 ਨੰਬਰ ਦਾ ਆਹ ਦੇਖੋ ਟੱਕ ਜੇ ਜਿੱਥੇ ਹੈਗੇ ਨਾ ਉਹ ਜਿਹੇ ਪਏ ਹੈਗੇ, ਰੰਗ ਰੁੰਗ ਦਾ ਸਾਰਾ ਰੂਪ ਦਾ ਰੀਜਨਲ ਹੈ, ਸਟਿੱਕਰ ਸੁੱਕਰ ਸਾਰੇ।
ਅਜੇ ਦੀ ਖੁੱਲਿਆ ਨਹੀਂ ਬਾਈ ਜੀ ਕਿਤੋਂ ਵੀ ਟਰੈਕਟਰ, ਖੁੱਲਿਆ ਖੱਲਿਆ ਨਹੀਂ ਕਿਤੋਂ ਬਾਈ ਜੀ ਇਹ ਟਰੈਕਟਰ।
ਇਹਦਾ ਮੁੱਲ ਕੀ ਹੈ ਹਰਦੀਪ ਬਾਈ?
ਇਹਦੀ ਡਿਮਾਂਡ ਬਾਈ 4,85,000 ਰੁਪਏ ਕਰਦੇ ਆਪਾਂ, 4,60,000 ਦਾ ਦੇ ਦਿਆਂਗੇ।
4 ਲੱਖ 60,000 ਦਾ ਟਰੈਕਟਰ ਜਮਾ ਨਾ।
60,000 ਦਾ ਦੇ ਦਿਆਂਗੇ। ਹਾਂ, ਟਰੈਕਟਰ ਨੂੰ ਬਾਈ ਜੀ ਚਾਬੀ ਵੀ ਨਹੀਂ ਪਈ ਕਿਤੇ ਇਹਦੀ।
4.5 ਲੱਖ ਦਾ ਟਰੈਕਟਰ ਦੇ ਦੀ ਟੁਕੜਿਆ।
ਨਹੀਂ, ਧੱਕਾ ਹੋ ਜਾਊਗਾ, ਟਰੈਕਟਰ ਚੰਗਾ ਵਾਲਾ ਬਾਈ।
ਧੱਕਾ ਨਹੀਂ ਕਹਿੰਦੇ 5000 ਨਾ ਛੱਡੀ।
ਚੱਲ ਦੇ ਦੇ ਦਿਆਂਗੇ 4.5 ਲੱਖ ਦਾ।
ਲੈ ਲਿਓ 4.5 ਲੱਖ ਦਾ ਜਮਾ ਨਵਾਂ ਟਰੈਕਟਰ 16 9 28 ਦੇ ਟਾਇਰ।
ਇਹ ਵੀ ਤੁਹਾਡੇ ਕਹਿਣ ਤੇ, ਪਰ ਦੇਣਾ ਨਹੀਂ ਸੀਗਾ।
ਕੋਈ ਗੱਲ ਨਹੀਂ ਬਾਈ ਜੀ, ਚੱਲ ਕਹਿੰਦੇ ਦੇ ਦਿਓ। ਅੱਗੇ ਆ ਜਾਂਦਾ ਬਾਈ ਕੋਲੇ ਹਾਉਲੈਂਡ ਸੁਪਰ 2014 ਮਾਡਲ, ਟਾਇਰ ਜਮਾ ਨਵੇਂ ਆ, ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ ਜੀ, ਪੂਰਾ ਸੋਹਣਾ ਪਿਆ ਨਾ।
ਇਹ 2014 ਮਾਡਲ ਜੀ।
ਅਪੋਲੋ ਦੇ ਆ ਬਿੱਲ ਵੀ ਮਿਲ ਜੂ ਬਾਈ ਟਾਇਰਾਂ ਦੇ ਨਾਲ?
ਹਾਂਜੀ ਹਾਂ, ਹਾਂਜੀ,
ਟਾਇਰਾਂ ਦੇ ਨਾਲ ਬਿੱਲ ਮਿਲ ਜੂ ਇਹਦੇ?
ਬਿੱਲ ਮਿਲ ਜਾਣਗੇ ਬਾਈ ਜੀ।
ਮਗਰਾੜ ਮਰੂੜ ਚੈੱਕ ਕਰੋ, ਪੂਰਾ ਸੋਹਣਾ ਟਰੈਕਟਰ ਹੈ ਵੀ।
3 ਸਪੀਡ ਟੌਪ ਮਾਡਲ ਹੈ ਬਾਈ ਜੀ।
3 ਸਪੀਡ ਹੈ, ਟੌਪ ਮਾਡਲ ਹੈ, ਬਿੱਲ HR ਹੈ, ਐਨਓਸੀ ਮਿਲ ਜੂ ਇਹਦੀ, ਐਨਓਸੀ ਮਿਲ ਜੂ, ਕੋਈ ਗੱਲ ਨਹੀਂ।
ਇਹ ਨੰਬਰ HR ਹੈ ਬਾਈ, ਜਿਹੜੀ ਗੱਲ ਹੈ। ਐਨਓਸੀ ਮਿਲ ਜੂ।
ਡਬਲ ਡਿਸਟ੍ਰੀਬਿਊਟਰ ਵਾਲਾ ਦੇਖੋ, 3 ਸਪੀਡ ਹੈ।
3 ਸਪੀਡ ਹੈ ਬਾਈ।
ਹਰਦੀਪ, ਇਹਦਾ ਮੁੱਲ ਕੀ ਹੈ ਬਾਈ ਤੇ ਰੇਟ ਦੇਣਾ ਕਿੰਨਾ?
ਇਹਦੀ ਡਿਮਾਂਡ ਬਾਈ 4,85,000 ਰੁਪਏ ਕਰਦੇ ਆਪਾਂ, ਦੇ ਦਿਆਂਗੇ 4,65,000 ਦਾ ਇਹ।
4,65,000 ਦਾ, 5000 ਆਪਣੇ ਵਾਲਾ।
ਹਾਂ, ਆਹੋ, ਕੋਈ ਗੱਲ ਕਰ ਦਿਆਂਗੇ, 60 ਕਰ ਲਓ ਫਿਰ।
4.5 ਦਾ ਕਰਦੇ ਫਿਰ।
ਚੱਲ ਐ ਚਲੋ 4.5 ਦਾ ਹੀ ਕਰ ਦਿਓ।
4.5 ਦਾ ਹੋ ਜੂਗਾ ਬਾਈ।
ਚਲੋ ਜੇ ਤੁਸੀਂ ਕਹਿ ਦੋ।
ਐਨਓਸੀ ਬਾਈ ਕਢਾ ਕੇ ਦੇਊਗਾ, ਬੀਮਾ ਤੁਹਾਡਾ ਖਰੀਦਦਾਰ ਦਾ ਹੋਊਗਾ।
ਬੀਮਾ ਬਾਈਆਂ ਦਾ ਹੋਊਗਾ। ਹਾਂਜੀ, ਐਨਓਸੀ ਦਾ ਖਰਚਾ।
ਲਾਸਟ ਤੇ ਵੀਰੇ ਫੋਨ ਨੰਬਰ ਬੋਲ ਦੇ ਆਪਦਾ ਤੇ ਐਡਰੈਸ ਬੋਲ ਦੇ।
ਬਾਈ ਜੀ, ਆਪਣਾ ਕੰਟੈਕਟ ਨੰਬਰ ਹੈ 88377 97500, 88377 97500।
ਹਾਂਜੀ ਜੀ, 8837799500 ਬਾਈ ਦਾ ਫੋਨ ਨੰਬਰ ਹੈ ਤੇ ਮੇਰਾ ਨੰਬਰ ਹੈਗਾ 9465562000। ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ ਤੇ ਸਾਰਿਆਂ ਦੇ ਵਿੱਚ ਟਰੈਕਟਰ ਕੱਟੇ ਜਾਣਗੇ।
ਕੱਟੇ ਜਾਣਗੇ ਬਾਈ ਜੀ।
ਸਿੱਧਾ ਚੱਲਦੀ ਚੱਲਦੀ ਵੀਡੀਓ 'ਚ ਤੁਸੀਂ ਫੋਨ ਕਰਕੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੇ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਬਾਈ ਜੀ, ਧੰਨਵਾਦ ਤੁਹਾਡੇ ਸਾਰੇ ਦਰਸ਼ਕੋ, ਧੰਨਵਾਦ,
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ, ਜਿਹੜਾ ਸਾਡੀ ਮੰਡੀ 'ਚ ਆਏ, ਸਾਡੀ ਵੀਡੀਓ ਬਣਾਈ ਹੈ।
ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।
ਠੀਕ।